ਕਾ ਆ ਕੀ ਕੀਤਾ ਹੋਣਾ ਦੇਖਦਾ ਨਹੀਂ ਨਹੀਂ ਦਿਖਦਾ ਤਾਂ ਹੈਗਾ ਆਹ ਜਿਹੜਾ ਤੁਸੀਂ ਡੱਬਾ ਜਿਹਾ ਬੰਨੀ ਜਾਂਦੇ ਹੋ ਇਹ ਤੁਹਾਨੂੰ ਪਤਾ ਨਹੀਂ ਇਹਨੇ ਤੇ ਹੋ ਜਾਣਗੇ ਤੂੰ ਕਿੰਨਾ ਕਮ ਹੋ ਗਿਆ ਨਿਹੱਥੇ ਅਸੀਂ ਤਾਂ ਕੰਮ ਕਰੀਦਾ ਆਹ ਤੁਹਾਡੇ ਵਾਂਗੂ ਆ ਬਿੱਲੜੇ ਕੰਮ ਥੋੜਾ ਕਰੀ ਰਿਹਾ ਇਹ ਵੀ ਕੰਮ ਹੀ ਆ ਸਵਾਹ ਕੰਮ ਆ ਇਹ ਕਾਹ ਅਰੇ ਤੂੰ ਕਹਿੰਦਾ ਤੂੰ ਕੰਮ ਕਰਦਾ ਇਹ ਵੀ ਪੰਛੀ ਕੰਮ ਹੀ ਕਰਦੇ ਨੇ ਉਹ ਉਹ ਆਪਦੀ ਪ੍ਰਜਾਤੀ ਬਚਾਉਣ ਦੇ ਲਈ ਆਪਦੀ ਹੋਂਦ ਬਚਾਉਣ ਦੇ ਲਈ ਜਦੋਂ ਜਹਿਰ ਕਰਦੇ ਨੇਗੇ ਸੰਘਰਸ਼ ਆਪੀ ਕਰਨਗੇ ਤੁਹਾਨੂੰ ਕਿਹਨੇ ਲਿਖੀ ਕਰਦੇ ਸੰਘਰਸ਼ ਨਹੀਂ ਤੁਹਾਨੂੰ ਕਿਹਨੇ ਲਿਖ ਕੇ ਦਿੱਤਾ ਵੀ ਆਹ ਤੁਸੀਂ ਉਹ ਕਰੋ ਬਾਲੇ ਕੜੀਆਂ ਦੀਆਂ ਛੱਤਾਂ ਬਣਾਓ ਮੇਰਾ ਭਾਈ ਇਹਨਾਂ ਆਪਣੇ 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 ਘਰੇ ਦਰਵਾਜ਼ਾ ਹੈਗਾ ਹਾਂ ਦਰਵਾਜ਼ੇ ਦੇ ਵਿੱਚ ਚਿੜੀਆਂ ਚਾਹੇ ਘੱਟ ਨੇ ਹਾਂ ਪਰ ਆਉਂਦੀਆਂ ਨੇ ਨਾਲ ਉੱਲੂ ਵੀ ਆਉਂਦੇ ਆ ਦਰਵਾਜ਼ਾ ਕਿਵੇਂ ਪੱਕਾ ਕਿ ਕੱਚਾ ਕੱਚਾ ਰੱਖਿਆ ਹੋਇਆ 100 ਸਾਲ ਪੁਰਾਣਾ ਉਹ ਤਾਂ ਪ੍ਰਾਣੀ ਚੀਜ਼ ਆ ਗਈ ਹੈ ਨਾ ਉਹ ਬਹੁਤ ਚੰਗੀ ਚੀਜ਼ ਆ ਉਹ ਹਰ ਇੱਕ ਦਾ ਇੰਨਾ ਬਜਟ ਨਹੀਂ ਹੈਗਾ ਵੀ ਉਹ ਦਰਵਾਜ਼ਾ ਰੱਖ ਲੈ ਜਾਂ ਦਰਵਾਜ਼ਾ ਬਣਾ ਲੈ ਉਹ ਬਹੁਤ ਚੰਗੀ ਚੀਜ਼ ਆ ਪਰ ਉਹਦੇ ਵਿੱਚ ਬਾਲੇ ਸਰ ਕਰੇ ਆਪਣੇ ਸਪੀਰ ਹੋਣਗੇ ਉਹਦੇ ਵਿੱਚ ਪੰਛੀ ਰਹਿੰਦੇ ਨੇ ਜਿੜੀਆਂ ਰਹਿੰਦੀਆਂ ਹੋਣਗੇ ਹਨਾ ਖੁੱਡਾਂ ਵਾਲੇ ਪੰਛੀ ਰਹਿੰਦੇ ਹੋਣਗੇ ਉਹ ਚੰਗੀ ਚੀਜ਼ ਆ ਮੈਂ ਕਦੇ ਕਹਿੰਦਾ ਮਾੜੀ ਚੀਜ਼ ਆ ਨਹੀਂ ਜਿਹੜਾ ਤੁਸੀਂ ਆ ਡੱਬਾ ਜਿਹਾ ਲਾਈ ਜਾਂਦੇ ਹੋ ਇਹਦੇ ਨਾਲ ਜੇ ਇੱਥੇ 베ਰੀ ਲਾਓ ਹਾਂ ਆ ਖੇਤ ਤੇਰਾ ਹੋਊਗਾ 베ਰੀ ਲਾ ਦੇ ਤੂੰ ਹਾਂ ਬੇਰੀ ਠੀਕ ਨਹੀਂ ਮੜਾ ਲਾ ਦੇ ਕਿਕਰ ਲਾ ਦੇ ਠੀਕ ਨਹੀਂ ਸਾਰਾ ਕੁਝ ਸਹੀ ਹੈ ਹਾਂ ਸਾਰਾ ਕੁਝ ਕਿਹੜੀਆਂ ਤੂੰ ਆਹ ਦੋ ਗੱਲਾਂ ਕੀਤੀਆਂ ਤੇਨ ਨਾਲ ਦਰਵਾਜ਼ੇ ਵਾਲੀ ਗੱਲ ਹੋ ਗਈ ਬੇਰੀ ਕਿਕਰ ਮਲੇ ਵਾਲੀ ਗੱਲ ਹੋ ਗਈ ਹਾਂ ਤੈਨੂੰ ਮੈਂ ਸ਼ਾਬਾਸ਼ ਹੀ ਦਿੰਦਾ ਇਹ ਚੀਜ਼ ਤੇ ਹਾਂ ਵਧੀਆ ਹਾਂ ਦੇਖ ਦਰਵਾਜ਼ਾ ਤੂੰ ਕਹਿੰਦਾ 100 ਸਾਲ ਪੁਰਾਣਾ ਉਹ ਆਪਣੇ ਬਜ਼ੁਰਗਾਂ ਨੇ ਬਣਾਇਆ ਬੇਰੀ ਅੱਜ ਲਾ ਦੇਣਿਆ ਕਿਕਰ ਲਾ ਦੇਣਿਆ ਮਲੇ ਲਾ ਦੇਣਿਆ ਲਾਏ ਵੀ ਆ ਲਾਈਵ ਹੀ ਜਾਣਿਆ ਲਾਉਂਦੇ ਰ੍ਹਾਂਗੇ ਠੀਕ ਹੈ ਉਹੀ ਅਸਲ ਦੇ ਵਿੱਚ ਬਦਲ ਆ ਗਿਆ ਰੁੱਖ ਹਾਂ ਪਰ ਅੱਜ ਇੱਕ ਮੈਂ 베ਰੀ ਲਾਉਣਾ ਹੈਗਾ ਹਾਂ ਉਹਨੂੰ ਘੱਟੋ ਘੱਟ ਝਾੜਬੰਦ ਲਈ ਦਰਖਤ ਬੰਦ ਦੇ ਲਈ ਵੱਡਾ ਘੱਟੋ ਘੱਟ 15-20 ਸਾਲ ਲੱਗ ਜਾਣਗੇ ਹਾਂ ਵੀ ਆਪਾਂ ਨੂੰ ਸ਼ਾਂਤ ਹੋਊਗੀ ਉਹ ਠੀਕ ਹੈ ਤੇ ਫੇਰ ਦੂਜੀ ਗੱਲ ਹਾਂ 베ਰੀ ਤੇ ਜਿਹੜੀਆਂ ਹਾਲ ਨਾ ਪਾਉਂਦੀਆਂ ਹਾਂ 베ਰੀ ਦੇ ਬੀਜ ਡਾਲਣਾ ਪਾਉਂਦਾਗਾ ਮਲੇ ਤੇ ਦੇਖਿਆ ਹੋਇਆ ਮੈਂ ਮੈਂ ਇੱਕ ਵਾਰ ਇੱਕ ਵਾਰ ਦੇਖਿਆ ਮੈਂ ਮਲੇ ਤੇ ਸਿੰਧ ਜੜੀ ਹੈ ਜਿਹੜੀ ਖੇਤਾਂ ਵਾਲੀ ਆਪਾਂ ਕਹਿੰਦੇ ਆ ਇੱਕ ਘਰੇਲੂ ਜੜੀ ਹੁੰਦੀ ਆ ਇੱਕ ਸਿੰਧ ਹਾਂ ਉਹ ਪਾਉਂਦੀ ਆ ਉਹ ਵੀ ਮਜਬੂਰੀ ਨੂੰ ਪਾਉਂਦੀ ਆ ਉੱਥੇ ਉਹ ਸੇਫ ਨਹੀਂ ਹੈਗੀ ਵਿਚਵਾਰੀ ਵਿਚਾਰੀ ਉਹਨੂੰ ਜਦੋਂ ਜਗ੍ਹਾ ਨਹੀਂ ਮਿਲਦੀ ਹੈ ਨਾ ਕੋਈ ਉਹਦੀਆਂ ਜਿਹੜੀਆਂ ਰੱਖਾਂ ਖਤਮ ਕਰਤੀਆਂ ਆ ਤੁਸੀਂ ਤੁਸੀਂ ਜਿਹੜੀਆਂ ਰੱਖਾਂ ਖਤਮ ਕਰਤੀਆਂ ਉਹਦੇ ਕਰਕੇ ਆ ਇਹ ਆ ਜਿਹੜਾ ਇਹ ਤਾਂ ਇੱਕ ਪਲਾਟ ਆ ਇਹਦੇ ਵਿੱਚ ਇਹਨੂੰ ਮੈਂ ਖੰਬੇ ਤੇ ਲਾਉਂਗਾ ਠੀਕ ਹੈ ਤੇ ਪਹਿਲਾਂ ਲੱਗੇ ਵੀ ਪਏ ਨੇ ਲਾਈ ਵੀ ਆ ਲਾਉਂਦੇ ਰਹਾਂਗੇ ਠੀਕ ਹੈ ਇਹਦੇ ਵਿੱਚ ਚਿੜੀ ਨੇ ਆਪਦਾ ਸੰਘਰਸ਼ ਕਰਕੇ ਆਪਦੀ ਮਿਹਨਤ ਕਰਕੇ ਆਪ ਆਲਣਾ ਪਾਉਣਾ ਠੀਕ ਹੈ ਹੁਣ ਲਾ ਦੂਜੀ ਗੱਲ ਸੁਣ ਲਾ ਹੋਰ ਇੱਕ ਵਾਰੀ ਉਹ ਦੇਖ ਟ੍ਰਾਂਸਫਰਮ ਲੱਗਿਆ ਪਿਆ ਹੈ ਨਾ ਹਾਂ ਢਿੰਦਾ ਟ੍ਰਾਂਸਫਰਮ ਹਾਂ ਹਾਂ ਉਹ ਟ੍ਰਾਂਸਫਰਮ ਦਾ ਜਿਹੜਾ ਚੈਨਰ ਹੁੰਦਾ ਉਹਦੇ ਵਿੱਚ ਵੀ ਚਿੜੀ ਦਾਹ ਲਾ ਨਾ ਪਾਇਆ ਪਿਆ ਫੇਰ ਕਿਉਂ ਉਹਦੇ ਵਿੱਚ ਕਿਉਂ ਪਾਉਗੀ 베ਰੀ ਦੇ ਪਾਲੇ ਯਾਰ 베ਰੀ ਤੇ ਜਿਹੜੀ ਆਲ ਨਾ ਨਹੀਂ ਪਾਉਂਦੀ ਇਹੀ ਤਾਂ ਤੁਸੀਂ ਸਮਝਦੇ ਨਹੀਂ ਯਾਰ 베ਰੀ ਦੇ ਮਲੇ ਤੇ ਪਾਲੇ ਮਲਾ ਲਾਓ ਤੁਸੀਂ ਭਰਾਵਾ ਮਲਾ ਕਿਹੜਾ ਅਜੀ ਹੋ ਜਾਊਗਾ ਹਾਂ ਮਲਾ ਲਾ ਨਹੀਂ ਸਕਦੇ ਮੇਰੀ ਗੱਲ ਸੁਣਾ ਤੇਰੀ ਕਿੰਨੀ ਉਮਰ ਹੋ ਗਈ ਯਾ ਤੂੰ ਮੇਰੀ ਗੱਲ ਸੁਣਾ ਅੱਜ ਹੀ ਥੋੜੀ ਵੱਡਾ ਹੋ ਗਿਆ ਮੈਂ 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 ਅੱਜ ਹੀ ਥੋੜੀ ਵੱਡਾ ਹੋ ਗਿਆ ਗਿੱਠਾ ਮਣ ਮਣ ਕੇ ਮੇਰੇ ਮਾਪਿਆਂ ਨੇ ਮੈਨੂੰ ਵੱਡਾ ਕੀਤਾ ਆਈ ਬਾਈ ਦਰਖਤ ਅੱਜ ਆਪਾਂ ਲਾਤਾ ਇੱਕ ਦਰਖਤ ਬੂਟਾ ਲਾਉਣੇ ਆਗੇ ਉਹਨੂੰ ਪਾਣੀ ਪਾਉਣੇ ਉਹਦੀ ਕਾਂਡ ਛਾਂਡ ਕਰਦੇ ਆਂਗੇ ਉਹਨੂੰ ਆਪਾਂ ਫੇਰ ਕਿਤੇ ਜਾ ਕੇ ਵੱਧਦਾ ਫੁੱਲਦਾ ਹੋਣਾ ਕਿੰਨੀ ਮਿਹਨਤ ਕਰਨੀ ਪੈਂਦੀ ਹੈਗੀ ਜੇ ਉਹਨਾ ਟਾਈਮ ਉਨੇ ਟਾਈਮ ਦੇ ਜਿੰਨਾ ਟਾਈਮ ਆਪਣੇ ਦਰਖਤ ਬਰਾਸਤੀ ਦਰਖਤ ਨਹੀਂ ਹੁੰਦੇ ਉਹ ਜਿਹੜੇ ਹੈਗੇ ਨੇ ਉਹਨਾਂ ਨੂੰ ਬਚਾਉਂਦੇ ਨਹੀਂ ਉਹਨਾਂ ਟਾਈਮ ਆਹਾ ਇੱਕ ਆਰਜੀ ਤੌਰ ਤੇ ਬਦਲ ਦਿੱਤਾ ਵਾ ਇਹ ਦਰਖਤਾਂ ਦਾ ਬਦਲ ਨਹੀਂ ਹੈਗਾ ਦਰਖਤ ਆਪਣੀ ਥਾਂ ਤੇ ਨੇ ਇਹ ਆਪਣੀ ਥਾਂ ਤੇ ਨੇ ਦਰਖਤ ਵੀ ਜ਼ਰੂਰੀ ਆ ਦਰਖਤ ਲਾਈ ਵੀ ਜਾਂਦੇ ਆ ਜੰਗਲਾਂ ਦੇ ਜੰਗਲ ਲਾਏ ਨੇ ਲਾਉਂਦੇ ਰਹਾਂਗੇ ਠੀਕ ਹੈ ਜਦੋਂ ਦਰਖਤ ਲਾਉਣ ਜਾਂਦੇ ਆ ਤੁਸੀਂ ਕਹਿੰਦੇ ਨੇ ਉਹ ਸਾਡੇ ਘਰੇ ਪੱਤੇ ਛਿੱੜਦਾ ਠੀਕ ਹੈ ਖੇਤ ਲਾਉਣ ਜਾਂਦੇ ਹੋ ਸਾਡੀ ਫਸਲ ਮਾਰਦਾ ਠੀਕ ਹੈ ਫਿਰ ਜੇ ਕਿਤੇ ਸਾਂਝੀ ਜ਼ਮੀਨ ਚ ਲਾਉਣੇ ਆ ਪੰਚਾਇਤ ਦੀ ਜ਼ਮੀਨ ਚ ਲਾ ਲੈਣੇ ਆ ਪੰਚਾਇਤ ਉੱਥੇ ਕਹਿੰਦੀ ਅਸੀਂ ਪਾਰਕ ਬਣਾਵਾਂਗੇ ਅਸੀਂ ਆਹ ਪਲਾਟ ਲਾਵਾਂਗੇ ਅਸੀਂ ਉਹ ਕਰਾਂਗੇ ਅਸੀਂ ਉਹ ਕਰਾਂਗੇ ਤੇ ਦੱਸੋ ਤਾਂ ਅਸੀਂ ਬੂਟੇ ਲਾਈਏ ਤਾਂ ਲਾਈਏ ਕਿੱਥੇ ਕੋਠੇ ਤੇ ਲਾ ਲਓ ਹੋ ਰੱਬਾ ਬੱ ਦੱਬਾ ਉਹਦੇ ਚ ਲੱਗ ਜਾਂਦੇ ਆ ਢੋਲਾਂ ਚ ਆਏ ਕਰ ਤੂੰ ਇਹ ਸ਼ੁਰੂਆਤ ਕਰ ਮੈਂ ਤੇਰੇ ਨਾਲ ਆ ਤੈਨੂੰ ਬੂਟੇ ਮੈਂ ਦੂੰ ਯਾਰ ਢੋਲਾਂ ਚ ਲਾ ਰਿਹਾ ਤੇ ਢੋਲਾਂ ਜੀ ਯਾਰ ਕਿਵੇਂ ਮੇਰੀ ਗੱਲ ਸੁਣ ਇੱਕ ਇੱਕ ਮੈਂ ਹੁਣ ਸਿਰੇ ਵਾਲੀ ਗੱਲ ਕਹਾਏਗਾ ਗੱਲ ਸੁਣ ਏ ਜੋ ਜੋ ਜਵਾਬ ਆਪਣਾ ਹੁੰਦਾ ਕੁਦਰਤੀ ਕਰੋਪੀਆਂ ਨੇ ਇਹ ਕੁਦਰਤੀ ਕਰੋਪੀਆਂ ਪਹਿਲਾਂ ਬੱਚੇ ਹੁੰਦੇ ਸੀ ਕਰੇ ਦੇਖੇ ਸੀ ਹਸਪਤਾਲਾਂ ਦੇ ਵਿੱਚ ਦਾਖਲ ਹੁਣ ਜੰਮਦਾ ਬੱਚਾ ਬਾਅਦਾਂ ਪਹਿਲਾਂ ਡੱਬੇ ਦੇ ਵਿੱਚ ਲਾ ਦਿੰਦੇ ਨੇ ਨਹੀਂ ਬੂਟੇ ਬੂਟਿਆਂ ਨੂੰ ਭਾਈ ਉਹ ਜਿੱਥੇ ਲੱਗਣਗੇ ਉਹ ਉੱਥੇ ਹੀ ਲੱਗਣਗੇ ਇਹ ਕੋਈ ਬੈਂਗਣੀ ਦਾ ਬੂਟਾ ਨਹੀਂ ਇਹ ਟਮਾਟਰ ਦਾ ਬੂਟਾ ਨਹੀਂ ਹੈਗਾ ਜਿਹੜਾ ਵੀ ਡਰੰਮ ਦੇ ਵਿੱਚ ਲੱਗ ਜਾਊਗਾ ਉਹ ਦਰਾਖਤ ਨੇ ਭਾਈ ਬਰਾਸਤੀ ਦਰਾਖਤ ਨੇ ਉਹਨਾਂ ਨੂੰ ਧਰਤੀ ਚਾਹੀਦੀ ਹੈ ਧਰਤੀ ਠੀਕ ਹੈ ਜੇ ਉਹਨਾਂ ਨੂੰ ਧਰਤੀ ਮਿਲੂਗੀ ਨਹੀਂ ਧਰਤੀ ਖੇਤਾਂ ਦੇ ਵਿੱਚ ਲਾ ਨਹੀਂ ਸਕਦੇ ਯਾਰ ਖੇਤਾਂ 'ਚ ਲਾਉਣੇ ਆ ਗੇ ਰੇਹਾਂ ਸਪਰੇਹਾਂ ਪਾ ਕੇ ਮਚਾ ਦੇਣੇ ਹੋਗੇ ਅੱਛਾ ਡੇਢ ਕਿੱਲੇ ਚ ਲਾਇਆ ਸੀ ਜੰਗਲਾ ਹਾਂ ਕੋਈ ਯੂਰੀਆ ਪਾ ਗਿਆ ਕੋਈ ਸਪਰੇਹ ਪਾ ਗਿਆ ਕੋਈ ਰਾਉਂਡ ਅਪ ਮਾਰ ਗਿਆ ਅੱਛਾ ਉੱਥੇ ਤਾਂ ਤੁਸੀਂ ਬੋਲਦੇ ਨਹੀਂ ਯਾਰ ਆ ਚੀਜ਼ਾਂ ਨੂੰ ਤੁਸੀਂ ਬੋਲਣ ਲੱਗ ਜੇਉਂਗੀ ਨਹੀਂ ਮੈਂ ਤਾਂ ਇਹਨਾਂ ਨੇ ਕੱਲ ਸੁਣ ਯਾਰ ਤੂੰ ਨਾ ਕੋਣ ਤੂੰ ਮੇਰੇ ਤੇ ਜੱਜ ਲੱਗਿਆਂਗਾ ਯਾਰ ਮੈਂ ਆਪਦਾ ਕੰਮ ਮੈਂ ਲਾਉਣਾ ਲੈ ਤੂੰ ਤੋੜ ਦੇ ਆਵੇਂ ਚੱਕ ਕੇ ਮੂੰਹ ਯਾਰ ਤੁਸੀਂ ਵਿਦਵਾਨੀ ਘੋਟਣ ਲੱਗੇ ਹਨ ਗੱਲ ਨਹੀਂ ਬਾਤ ਨਹੀਂ ਵਾਈਫਾਈ ਲੱਗਿਆ ਘਰੇ ਬੈਠੇ ਰਜਾਈਆਂ ਤੇ ਤੇਰੇ ਦੀ ਤੇਰੇ ਦੀ ਜੇ ਕੋਈ ਇੱਥੇ ਸੇਵਾ ਕਰਦਾ ਕਿਸੇ ਲੋੜਵੰਦ ਨੂੰ ਰਾਸ਼ਨ ਦਿੰਦਾ ਤੁਸੀਂ ਉਹ ਨਹੀਂ ਕਰਦੇ ਜੇ ਕੋਈ ਤੁਹਾਨੂੰ ਦਵਾਈ ਦਵਾਉਂਦਾ ਤੁਸੀਂ ਉਹ ਨਹੀਂ ਛੱਡਦੇ ਜੇ ਕੋਈ ਆਹ ਕੰਮ ਕਰਦਾ ਤੁਸੀਂ ਇਹ ਨਹੀਂ ਛੱਡਦੇ ਅੱਛਾ ਫਿਰ ਬੂਟੇ ਲਾਉਣ ਲੱਗ ਜਾ ਜੰਗਲ ਲਾਉਣਿਆ ਲੈ ਆਹ ਬੂਟਾਂ ਨਾਲ ਆ ਇੱਥੇ ਪਾਮ ਲਾ ਦੇ ਇੱਥੇ ਫਾਇਕ ਸਰਾ ਦੇ ਇੱਥੇ ਜਟਰਾਫਾ ਲਾ ਦੇ ਯਾਰ ਤੁਸੀਂ ਬਰਾਸਤੀ ਬੂਟੇ ਵੀ ਲਾ ਅੱਛਾ ਫਲਾਂ ਵਾਲੇ ਬੂਟੇ ਲਾਉਣੇ ਦੇਸੀ ਬੂਟੇ ਲੱਗਣਗੇ ਜੀ ਨਾ ਜੀ ਹਾਈਬ੍ਰਿਡ ਲਾਓ ਸਾਲ ਚ ਫਲ ਦੇ ਦੇਣ ਕਿਸੇ ਕਿਸੇ ਬੰਨੇ ਦਾ ਮੈਂ ਤਾਂ ਇਹ ਕਹਿੰਦਾ ਵੀ ਇੰਨੀ ਗਰਮੀ ਐ ਤੂੰ ਕਿਉਂ ਧੁੱਪੇ ਮਰੇ ਮੈਂ ਤੇਰੇ ਫਾਇਦੇ ਦੀ ਗੱਲ ਕਰਦਾ ਮੈਨੂੰ ਕੀ ਐ ਤੂੰ ਚਿੜੀਆਂ ਤੋਂ ਕੀ ਲੈਣਾ ਯਾਰ ਮੈਂ ਇਹਨਾਂ ਤੋਂ ਸਾਰਾ ਕੁਝ ਹੀ ਆ ਜਿਹੜਾ ਕੁਝ ਮੈਂ ਅੱਜ ਜੇ ਫਿਰਦਾ ਠੀਕ ਆ ਮੈਂ ਇੰਨਾ ਕਰਕੀ ਆ ਮੈਂ ਕੁਦਰਤ ਕਰਕੀ ਆ ਜੇ ਕੁਦਰਤ ਅਸਲ ਦੇ ਵਿੱਚ ਤੁਸੀਂ ਲੋਕ ਬਾਜ ਉਦੋਂ ਆਓਗੇ ਜਦੋਂ ਤੁਹਾਡੇ ਨਾਲ ਚੀਨ ਆਲੀ ਹੋਈ ਸਮਝੇ ਗੱਲ ਚੀਨ ਦੇ ਵਿੱਚ ਚਿੜੀਆਂ ਮਾਰੀਆਂ ਸੀ ਚੀਨ ਨੇ ਵੱਡੇ ਵੱਡੇ ਵਿਗਿਆਨੀਆਂ ਨੇ ਵੱਡੇ ਵੱਡੇ ਦੇਸ਼ਾਂ ਨੇ ਉਹਨਾਂ ਨੂੰ ਕਿਹਾ ਸੀ ਸਫੈਦੇ ਤੇ ਮੈਂ ਯਾਰ ਇਹ ਗੱਲ ਨਹੀਂ ਇਹਦਾ ਮੈਨੂੰ ਪਤਾ ਮੈਂ ਸੁਣਿਆ ਹਾਂ ਤੋ ਸਫੈਦਾ ਲਾ ਦੇ ਸਫੈਦੇ ਦੇ ਤੇ ਬੱਚੇ ਕਰ ਲੰਨੀਆ ਗਟਾਰਾਂ ਯਾਰ ਹਾਦਾ ਤੂੰ ਆ ਤੂੰ ਸਾਡ ਜ਼ਮੀਨ ਸਾਡ ਯਾਰ ਮੈਂ ਤੈਨੂੰ ਸਾਰੇ ਬੂਟੇ ਦੂੰ ਜਿਹੜੇ ਬੂਟੇ ਮੰਗਿਆ ਮੈਂ ਉਹ ਬੂਟੇ ਦੂੰ ਤੂੰ ਜ਼ਮੀਨ ਸਾਡ ਲਵਾ ਤਾਂ ਸਹੀ ਕਿਤੇ ਲਵਾਓ ਤਾਂ ਸਹੀ ਕਿਸੇ ਬੰਨੇ ਤਾਂ ਆਓ ਘਰ ਚ ਜਾਨੇ ਹੋ ਘਰੇ ਤੁਸੀਂ ਕਹਿੰਦੇ ਪੱਤੇ ਡੇਦੇ ਆ ਜ਼ਮੀਨ ਜੇ ਨੇ ਫਸਲ ਮਾਰ ਦਿਆ ਬੂਟੇ ਲਾਈਏ ਤਾਂ ਲਾਈਏ ਕਿੱਥੇ ਸੜਕ ਤੇ ਲਾਓ ਫਿਰ ਇੱਕ ਮਿੰਟ ਸੜਕ ਤੇ ਲਾ ਦੇ ਲਾ ਦੇ ਨੇ ਮੇਰੇ ਤੇ ਪਰਚਾ ਪਾਉਣਾ ਹੈਗਾ ਲਾ ਦੇ ਸੜਕ ਤੇ ਕੱਚੇ ਰਾ ਤੁਸੀਂ ਨਹੀਂ ਛੱਡੇ ਇਹ ਸਾਰੇ ਪੱਕੇ ਕਰਦੇ ਛੱਡਿਆਂ ਤਾਂ ਛੱਡਿਆ ਦੱਸੋ ਕੀ ਆ ਘਰ ਦੇ ਵਿੱਚ ਤੁਹਾਡੇ ਪੱਕਾ ਕੱਚਾ ਥਾਂ ਤੁਹਾਡੇ ਨਹੀਂ ਹੈਗਾ ਲੱਗ ਜਾਨੇ ਯਾਰ ਬੋਲਣ ਭਰਾਵੋ ਮੈਂ ਤੁਹਾਨੂੰ ਫੇਰ ਉਹੀ ਗੱਲ ਮੇਰੀ ਗੱਲ ਵਿੱਚ ਆ ਜਿੱਦੇ ਤੁਹਾਡੇ ਨਾਲ ਚੀਨ ਵਾਲੀ ਹੋ ਗਈ ਹੈ ਨਾ ਆ ਥੋੜੀ ਫਸਲ ਤਬਾਹ ਹੋਈ ਕੁਦਰਤੀ ਕਰੋਪੀ ਦੇ ਨਾਲ ਤੇ ਭੁੱਖਮਰੀ ਨਾਲ ਜਦੋਂ ਤੁਸੀਂ ਤੜਫ ਤੜਫ ਕੇ ਮਰੇ ਹਨ ਤੁਹਾਡੇ ਉਦੇ ਇਹ ਗੱਲ ਤੁਹਾਨੂੰ ਪਤਾ ਲੱਗੂਗੀ ਮੈਂ ਹੁਣ ਚਾਹੇ ਲੱਖ ਸੋਂ ਨੂੰ ਸਿਉਣੇ ਦੀਆਂ ਕੰਧਾ ਕੱਢ ਕੇ ਦੇਦਾ ਤੁਹਾਡੇ ਇਹ ਚੀਜ਼ ਪੱਲੇ ਨਹੀਂ ਪੈਂਦੀ ਤੁਹਾਨੂੰ ਇਹ ਚੀਜ਼ ਸਮਝ ਨਹੀਂ ਆਉਂਦੀ ਤੁਸੀਂ ਉਹਨਾਂ ਟਾਈਮ ਬਾਰੇ ਹੁਣ ਅਸੀਂ ਦਰਖਤ ਸਾਡੀ ਜ਼ਮੀਨ ਮਾਰਦੇ ਆ ਹੁਣ ਫਿਰ ਅਸੀਂ ਕੀ ਕਰੀਏ ਗੱਲ ਤਾਂ ਇਹ ਹੈ ਨਾ ਯਾਰ ਫਿਰ ਇਹ ਵੀ ਕੀ ਕਰਨ ਤੁਸੀਂ ਤੁਸੀਂ ਤਾਂ ਵਿਚਾਰੇ ਬਣ ਗਏ ਤੁਸੀਂ ਇੱਕ ਮਿੰਟ ਅਸੀਂ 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 ਸਰਵ ਸਰੇਸ਼ਟ ਹੈ ਅਸੀਂ ਮਨੋਖ ਹੋਨੇ ਆ ਅਸੀਂ ਕਿਸੇ ਵੀ ਪ੍ਰਜਾਤੀ ਨੂੰ ਮਾਰ ਸਕਦੇ ਆ ਜਿਹੜਾ ਧਰਤੀ ਤੇ ਅਸੀਂ ਰੱਖਣਾ ਚਾਹੁੰਨੇ ਆ ਉਹੀ ਰੱਖਾਂਗੇ ਆਮ ਅਸੀਂ ਰਹਿਣ ਨਹੀਂ ਦੇਣੀ ਤੁਸੀਂ ਫਿਰ ਕਿਵੇਂ ਇਹ ਕਰ ਸਕਦੇ ਹੋ ਗਲਤ ਹੈ ਤੁਸੀਂ ਸਰਵਸ ਰੇਂਜ ਤੋਂ ਤੁਸੀਂ ਕਿ ਤੇਰੇ ਕੋਲ ਕੀ ਅਧਿਕਾਰ ਆ ਮਾਰਨ ਦਾ ਕਿਸੇ ਨੂੰ ਤੇ ਅੱਛਾ ਤੂੰ ਮਾਰ ਦੇਣਾ ਤੇ ਮਾਰ ਦੇਗਾ ਅੱਜ ਮੈਂ ਤੇਰੇ ਮਾਰਦਾ ਤੂੰ ਜੱਜ ਕਰ ਲੇਗਾ ਤੂੰ ਵਕੀਲ ਕਰ ਲੇਗਾ ਤੂੰ ਥਾਣੇ ਬਾਜੇਗਾ ਤੂੰ ਹਸਪਤਾਲ ਬਾਜੇਗਾ ਸਾਰਾ ਕੁਝ ਕਰ ਲੇਗਾ ਜਿੱਦੇ ਭਾਈ ਐਨੇ ਐਨੇ ਜਿੱਦੇ ਮਾਰਿਆ ਹਨਾ ਤੁਹਾਨੂੰ ਤੋ ਦੇ ਤੋ ਉੱਠਿਆ ਨਹੀਂ ਜਾਣਾ ਤੁਸੀਂ ਚੀਕੋਗੇ ਬਿਲਕੋਗੇ ਤੁਸੀਂ ਹੈ ਨਾ ਚੱਲ ਯਾਰ ਤੂੰ ਤਾਂ ਗੱਲ ਪੈਣਾ ਮੈਂ ਤਾਂ ਗੱਲ ਤੇ ਆ ਗੱਲ ਤੇ ਜਲਦੀ ਨਹੀਂ ਕਰਨੀ ਤੂੰ ਬੇਲੜ ਕੰਮ ਕਰੀ ਚੱਲ ਗੱਲ ਪੈਣਾ ਇਹਨਾਂ ਦਾ ਛੜ ਤੋਂ ਕਹ ਵਧੀਆ ਰਹੋਗੇ ਬਾਜੋਗੇ ਚੰਗੇ